ਸਤਿ ਸ਼੍ਰੀ ਅਕਾਲ ਜੀ, channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਫਰੀਲੈਂਡ ਨੇ ਉਮੀਦਵਾਰਾਂ ਨੂੰ ਲਿਬਰਲ ਲੀਡਰਸ਼ਿਪ ਵੋਟ ਤੋਂ ਪਹਿਲਾਂ ਚਾਰ ਬਹਿਸਾਂ ਦੇ ਸਹਿਮਤੀ ਕਰਨ ਦੇ ਲਈ ਕਿਹਾ। 9 ਮਾਰਚ ਨੂੰ ਲਿਬਰਲ ਲੀਡਰ ਤੋਂ ਪਹਿਲਾਂ ਬਹਿਸ ਹੋਣੀ ਜ਼ਰੂਰੀ। ਕੈਨੇਡਾ ਪੋਸਟ ਨੂੰ ਫੈਡਰਲ ਸਰਕਾਰ ਤੋਂ ਮਿਲੇਗੀ 1 ਬਿਲੀਅਨ ਡਾਲਰ ਦੀ ਫੰਡਿੰਗ। ਵਿੱਤਕ ਚੁਣੌਤੀਆਂ ਦਾ ਨਾਲ ਨਜਿੱਠਣ ਕਰਕੇ ਕੈਨੇਡਾ ਪੋਸਟ ਨੂੰ ਲੋੜ ਪਈ ਸਰਕਾਰੀ ਮਦਦ ਦੀ। Ontario ਦੇ ਵਿੱਚ ਸੂਬਾਈ ਚੋਣਾਂ ਦਾ ਅਗਲੇ ਹਫ਼ਤੇ ਐਲਾਨ ਕਰਨਗੇ ਪ੍ਰੀਮੀਅਰ ਫੋਰਡ। 27 ਫਰਵਰੀ ਨੂੰ ਸੂਬੇ ਦੇ ਵਿੱਚ ਹੋਣਗੀਆਂ ਚੋਣਾਂ। ਜਿਹਦੇ ਖਬਰਾਂ ਵਿਸਥਾਰ ਦੇ ਨਾਲ। ਸਾਬਕਾ ਵਿੱਤ ਮੰਤਰੀ ਅਤੇ ਲਿਬਰਲ ਲੀਡਰਸ਼ਿਪ ਉਮੀਦਵਾਰ ਕ੍ਰਿਸਟੀਆ ਫਰੀਲੈਂਡ ਨੇ ਇੱਕ ਪੱਤਰ ਜਾਰੀ ਕੀਤਾ ਹੈ, ਜਿਸ ਦੇ ਵਿੱਚ 9 ਮਾਰਚ ਨੂੰ ਨਵੇਂ ਨੇਤਾ ਦੇ ਲਈ ਵੋਟਾਂ ਤੋਂ ਪਹਿਲਾਂ ਚਾਰ ਬਹਿਸਾਂ ਦੀ ਉਹਨਾਂ ਨੇ ਮੰਗ ਕੀਤੀ ਹੈ। ਉਹਨਾਂ ਕਿਹਾ ਕਿ ਸਾਨੂੰ ਕੈਨੇਡੀਅਨਾਂ ਨੂੰ ਦਿਖਾਉਣਾ ਚਾਹੀਦਾ ਹੈ ਕਿ ਅਸੀਂ ਇੱਕ ਪਾਰਟੀ ਦੇ ਤੌਰ ਦੇ ਉੱਤੇ ਪੇਰੇ ਪੋਲੀਵਰ ਨੂੰ ਹਰਾਉਣ ਦੇ ਕੰਮ ਦੇ ਲਈ ਤਿਆਰ ਹਾਂ। ਕੈਨੇਡੀਅਨ ਸਾਡੇ ਵਿਚਾਰਾਂ ਦੇ ਉੱਤੇ, ਸਾਡੀ ਪਾਰਟੀ ਦੇ ਉੱਤੇ, ਸਾਡੇ ਦੇਸ਼ ਦੇ ਲਈ ਬਿਨਾਂ ਕਿਸੇ ਦੇਰੀ ਦੇ ਅੱਗੇ ਬਹਿਸ ਕਰਨ ਦੇ ਹੱਕਦਾਰ ਨੇ। ਉਹਨਾਂ ਨੇ ਵੀ ਕਿਹਾ ਹੈ ਚਿੱਠੀ ਦੇ ਵਿੱਚ ਕਿ ਹਰ ਭਾਸ਼ਾ ਦੇ ਵਿੱਚ ਦੋ ਬਹਿਸਾਂ ਦੀ ਮੰਗ ਜਿਹੜੀ ਉਹ ਕੀਤੀ ਗਈ ਹੈ ਤੇ ਜਿੰਨੀ ਜਲਦੀ ਹੋ ਸਕੇ ਇਹ ਹੋਣੀ ਚਾਹੀਦੀ ਹੈ। ਫਰੀਲੈਂਡ ਨੇ ਇੱਕ ਵਾਰ ਫਿਰ ਲੀਡਰਸ਼ਿਪ ਦੀ ਚੋਣ ਜਿਹੜੀ ਹੈ ਉਸ ਦੇ ਦੌੜ ਦੇ ਨਤੀਜਿਆਂ ਤੇ ਕੋਈ ਫਰਕ ਨਹੀਂ ਕੀਤਾ ਤੇ ਅਗਲੀਆਂ ਚੋਣਾਂ ਦੇ ਵਿੱਚ ਇੱਕ ਲਿਬਰਲ ਉਮੀਦਵਾਰ ਦੇ ਵਜੋਂ ਚੋਣ ਲੜਨ ਲਈ ਸਾਰੇ ਲੀਡਰਸ਼ਿਪ ਦੇ ਉਮੀਦਾਂ ਨੂੰ ਸੱਦਾ ਦਿੱਤਾ ਹੈ। ਲੰਮੇ ਸਮੇਂ ਦੇ ਲਈ ਇਸ ਟੀਮ ਦਾ ਹਿੱਸਾ ਬਣਨ ਦੇ ਲਈ ਵਚਨਬੱਧਤਾ ਦੇ ਨਾਲ ਉਹਨਾਂ ਕਿਹਾ ਕਿ ਅਸੀਂ ਕੈਨੇਡੀਅਨਾਂ ਨੂੰ ਦਿਖਾ ਸਕਦੇ ਹਾਂ ਕਿ ਅਸੀਂ ਇਸ ਦੇ ਵਿੱਚ ਆਪਣੇ ਲਈ ਨਹੀਂ ਹਾਂ, ਬਲਕਿ ਅਸੀਂ ਇੱਕ ਹਾਂ ਤੇ ਅਸੀਂ ਲੋਕਾਂ ਦੇ ਹਿੱਤ ਲਈ ਕੰਮ ਕਰਾਂਗੇ। ਉਹਨਾਂ ਕਿਹਾ ਕਿ ਉਹ ਲੀਡਰਸ਼ਿਪ ਦੀ ਦੌੜ ਦੇ ਵਿੱਚ ਜਿੱਤਣ ਦੀ ਪਰਵਾਹ ਕੀਤੇ ਬਿਨਾਂ ਇੱਕ ਐਮਪੀ ਦੇ ਵਜੋਂ ਦੁਬਾਰਾ ਚੋਣ ਲੜਨਗੇ। ਵਿਦੇਸ਼ ਮਾਮਲਿਆਂ ਦੇ ਬਾਰੇ ਮੰਤਰੀ ਮੈਲਨੀ ਜੋਲੀ ਤੇ ਐਮਰਜੈਂਸੀ ਤਿਆਰੀ ਦੇ ਮੰਤਰੀ ਹਰਜੀਤ ਸੱਜਣ ਵੀ ਸ਼ਾਮਿਲ ਨੇ। ਫਰੀਲੈਂਡ ਦੇ ਸਭ ਤੋਂ ਵੱਡੇ ਵਿਰੋਧੀ ਨੂੰ ਬੈਂਕ ਆਫ ਕੈਨੇਡਾ ਦੇ ਸਾਬਕਾ ਗਵਰਨਰ ਮਾਰਕ ਕਾਰਨੇ ਦੇ ਹੋਣ ਦੀ ਉਮੀਦ ਹੈ, ਜਿਸ ਨੂੰ ਕਈ ਉੱਚ ਪ੍ਰੋਫਾਈਲ ਲਿਬਰਲ ਸੰਸਦ ਮੈਂਬਰਾਂ ਤੋਂ ਸਮਰਥਨ ਪ੍ਰਾਪਤ ਹੋਇਆ ਹੈ, ਜਿਸ ਦੇ ਕੋਲ ਹੁਣ ਘੱਟੋ-ਘੱਟ 8 ਮੌਜੂਦਾ ਕੈਬਨਿਟ ਮੰਤਰੀ ਨੇ। ਘੱਟੋ-ਘੱਟ 20 ਹੋਰ ਲਿਬਰਲ ਸੰਸਦ ਮੈਂਬਰਾਂ ਨੇ ਇਸ ਮੌਕੇ ਕਾਰਨੀ ਦਾ ਸਮਰਥਨ ਕੀਤਾ ਹੈ। ਫਰੀਲੈਂਡ ਨੂੰ ਦਰਜਨ ਤੋਂ ਵੱਧ ਬੈਕਬੈਂਚ ਲਿਬਰਲ ਸੰਸਦ ਮੈਂਬਰਾਂ ਤੇ ਘੱਟੋ-ਘੱਟ 7 ਮੌਜੂਦਾ ਜਾਂ ਸਾਬਕਾ ਕੈਬਨਿਟ ਮੰਤਰੀਆਂ ਦੀ ਹਮਾਇਤ ਹਾਸਲ ਹੈ, ਜਿਸ ਦੇ ਵਿੱਚ ਸਿਹਤ ਮੰਤਰੀ ਮਾਰਕ ਹਾਲੈਂਡ, ਨਿਆਂ ਮੰਤਰੀ ਆਰਿਫ ਵਿਰਾਨੀ, ਸਿਟੀਜ਼ਨ ਸਰਵਿਸਿਜ਼ ਮੰਤਰੀ ਟੈਰੀ ਬ੍ਰੀਚ ਤੇ ਮੱਛੀ ਪਾਲਣ ਮੰਤਰੀ ਡਾਇਆਨ ਲੈਬੁਥਲੀਅਰ ਵੀ ਸ਼ਾਮਿਲ ਨੇ। ਹਾਊਸ ਲੀਡਰ ਕਰੀਨਾ ਗੋਲਡ, ਐਮਪੀ ਚੰਦਰ ਆਰਿਆ ਤੇ ਐਮਪੀ ਜੈਮੀ ਬਰਸਤੇ ਵੀ ਟਰੂਡੋ ਦੀ ਥਾਂ ਲੈਣ ਦੀ ਦੌੜ ਦੇ ਵਿੱਚ ਸ਼ਾਮਿਲ ਹੋਏ ਨੇ। ਫਰੈਂਕ ਬੈਲਿਸ, ਮਾਈਕਲ ਕਲਰਕ ਤੇ ਰੂਬੀ ਡੱਲਾ ਅਜਿਹੇ ਉਮੀਦਵਾਰ ਹਨ ਜੋ ਇਸ ਸਮੇਂ ਅਹੁਦੇ ਦੇ ਉੱਤੇ ਨਹੀਂ ਹੈ ਤੇ ਨਾਲ ਹੀ ਚੋਣ ਲੜ ਰਹੇ ਨੇ। ਲਿਬਰਲ ਟਰੂਡੋ ਦੀ ਥਾਂ ਲੈਣ ਦੇ ਲਈ 9 ਮਾਰਚ ਨੂੰ ਨਵੇਂ ਨੇਤਾ ਦੀ ਚੋਣ ਕਰਨਗੇ, ਜਿਸ ਨੇ ਆਪਣੇ ਕੌਕਸ ਦੇ ਭਾਰੀ ਦਬਾਅ ਤੋਂ ਬਾਅਦ ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਅਸਤੀਫਾ ਦੇਣ ਦਾ ਐਲਾਨ ਕੀਤਾ ਸੀ। Ontario ਪ੍ਰੀਮੀਅਰ ਡਗ ਫੋਰਡ ਨੇ ਪੁਸ਼ਟੀ ਕੀਤੀ ਹੈ ਕਿ ਉਹ ਅਗਲੇ ਬੁੱਧਵਾਰ ਨੂੰ ਸੂਬੇ ਦੇ ਵਿੱਚ ਚੋਣਾਂ ਕਰਵਾਉਣ ਦਾ ਐਲਾਨ ਕਰ ਦੇਣਗੇ ਤੇ ਉਹਨਾਂ ਕਿਹਾ ਹੈ ਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀ 25% ਟੈਰਿਫ ਲਾਉਣ ਦੀ ਧਮਕੀ ਦੇ ਮੱਦੇਨਜ਼ਰ ਉਹਨਾਂ ਨੂੰ ਵਧੇਰੇ ਮਜ਼ਬੂਤ ਜਨਾਦੇਸ਼ ਦੀ ਜ਼ਰੂਰਤ ਹੈ।
ਅਗਲੇ ਬੁੱਧਵਾਰ ਨੂੰ ਚੋਣਾਂ ਦੇ ਐਲਾਨ ਦਾ ਮਤਲਬ ਹੈ ਕਿ 27 ਫਰਵਰੀ ਨੂੰ ਸੂਬੇ ਦੇ ਵਿੱਚ ਚੋਣਾਂ ਹੋਣਗੀਆਂ। ਵੈਸੇ ਨਿਰਧਾਰਤ ਸਮੇਂ ਅਨੁਸਾਰ 2026 ਦੇ ਵਿੱਚ ਚੋਣਾਂ ਹੋਣੀਆਂ ਸਨ। ਫੋਰਡ ਨੇ ਕਿਹਾ ਹੈ ਕਿ ਇੱਕ ਮਜ਼ਬੂਤ ਜਨਾਦੇਸ਼ ਦੇ ਨਾਲ ਅਸੀਂ ਇਹ ਯਕੀਨੀ ਬਣਾਉਣ ਦੇ ਲਈ ਡੋਨਲਡ ਟਰੰਪ ਦੇ ਨਾਲ ਲੜਨ ਦੇ ਯੋਗ ਹੋਵਾਂਗੇ ਕਿ ਅਸੀਂ ਟੈਰਿਫਾਂ ਨੂੰ ਰੋਕ ਸਕੀਏ। ਅਗਲੇ 30 ਦਿਨਾਂ ਲਈ ਲੋਕ ਜੋ ਚੋਣ ਕਰਨ ਜਾ ਰਹੇ ਨੇ, ਉਹ ਉਹਨਾਂ ਦੇ ਜੀਵਨ ਦੇ ਹਰ ਪਹਿਲੂ ਅਤੇ ਉਹਨਾਂ ਦੇ ਬੱਚਿਆਂ ਦੇ ਜੀਵਨ ਅਤੇ ਉਹਨਾਂ ਦੇ ਪੋਤੇ ਪੋਤੀਆਂ ਦੇ ਜੀਵਨ ਨੂੰ ਅਗਲੇ 20 ਤੋਂ 30 ਸਾਲਾਂ ਤੱਕ ਪ੍ਰਭਾਵਿਤ ਕਰਨਗੇ। ਇਸ ਸੂਬੇ ਨੂੰ ਅੱਗੇ ਵਧਾਉਣ ਦੇ ਲਈ ਸਾਨੂੰ Ontario ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡੇ ਲੋਕ ਫਤਵੇ ਜਨਾਦੇਸ਼ ਦੀ ਜਿਹੜੀ ਹੈ ਉਹ ਲੋੜ ਹੈ ਤੇ ਫੋਰਡ ਦੇ ਕੋਲ ਪਹਿਲਾਂ ਹੀ ਬਹੁਮਤ ਵਾਲੀ ਸਰਕਾਰ ਹੈ ਤੇ 124 ਦੇ ਵਿੱਚੋਂ 79 ਸੀਟਾਂ ਉਹਨਾਂ ਦੀ ਪ੍ਰੋਗਰੈਸਿਵ ਕੰਜ਼ਰਵੇਟਿਵ ਪਾਰਟੀ ਦੇ ਕੋਲ ਹੈ। ਪਰ ਉਹਨਾਂ ਕਿਹਾ ਹੈ ਕਿ ਉਹ ਇਸ ਗਿਣਤੀ ਤੇ ਸੰਤੁਸ਼ਟ ਨਹੀਂ ਹੈ। ਫੋਰਡ ਨੇ ਪੁਸ਼ਟੀ ਕੀਤੀ ਹੈ ਕਿ ਉਹ ਮੰਗਲਵਾਰ ਨੂੰ ਵਿਧਾਨ ਸਭਾ ਭੰਗ ਕਰਨ ਦੇ ਲਈ ਲੈਫਟੀਨੈਂਟ ਗਵਰਨਰ ਨੂੰ ਮਿਲਣਗੇ ਅਤੇ ਬੁੱਧਵਾਰ ਦੇ ਲਈ ਰਿਟ ਜਾਰੀ ਕਰਵਾਉਣਗੇ। Ontario ਦਾ ਚੋਣ ਕਾਨੂੰਨ ਸਪਸ਼ਟ ਤੌਰ ਦੇ ਉੱਤੇ ਪ੍ਰੀਮੀਅਰ ਨੂੰ ਵਿਧਾਨ ਸਭਾ ਦੇ ਭੰਗ ਕਰਨ ਅਤੇ ਆਪਣੇ 4 ਸਾਲਾਂ ਦੀ ਮਿਆਦ ਤੋਂ ਪਹਿਲਾਂ ਕਿਸੇ ਵੀ ਸਮੇਂ ਚੋਣਾਂ ਕਰਵਾਉਣ ਦੀ ਇਜਾਜ਼ਤ ਦਿੰਦਾ ਹੈ। Ontario ਦਾ ਇਲੈਕਸ਼ਨ ਐਕਟ ਇਹ ਹੁਕਮ ਦਿੰਦਾ ਹੈ ਕਿ ਚੋਣ ਦੇ ਲਈ ਰਿਟ, ਯਾਨੀ ਚੋਣਾਂ ਦਾ ਐਲਾਨ ਜੋ 28 ਦਿਨਾਂ ਦੀ ਲੰਬੀ ਚੋਣ ਮਿਆਦ ਦੀ ਸ਼ੁਰੂਆਤ ਫੜਦਾ ਹੈ, ਉਹ ਬੁੱਧਵਾਰ ਵਾਲੇ ਦਿਨ ਕੀਤਾ ਜਾਣਾ ਚਾਹੀਦਾ ਹੈ। ਫੋਰਡ ਨੇ ਕਿਹਾ ਹੈ ਕਿ ਉਹ ਪ੍ਰੋਗਰੈਸਿਵ ਕੰਜ਼ਰਵੇਟਿਵਜ਼ ਦੇ ਲੀਡਰ ਦੇ ਵਜੋਂ ਚੋਣ ਪ੍ਰਚਾਰ ਕਰਦੇ ਹੋਏ ਸੂਬੇ ਦੇ ਪ੍ਰੀਮੀਅਰ ਦੇ ਵਜੋਂ ਆਪਣੀ ਡਿਊਟੀ ਨਿਭਾ ਸਕਦੇ ਨੇ। ਉਹ ਟੈਰਿਫ ਨਾ ਲਗਾਏ ਜਾਣ ਦੇ ਲਈ ਅਮਰੀਕੀ ਸੰਸਦ ਮੈਂਬਰਾਂ ਅੱਗੇ ਆਪਣਾ ਪੱਖ ਰੱਖਣ ਦੇ ਲਈ ਫਰਵਰੀ ਦੇ ਵਿੱਚ ਦੋ ਵਾਰ ਵਾਸ਼ਿੰਗਟਨ ਡੀਸੀ ਜਾਣ ਦੀ ਯੋਜਨਾ ਬਣਾ ਰਹੇ ਨੇ। ਫੋਰਡ ਦਾ ਕਹਿਣਾ ਹੈ ਕਿ ਟਰੰਪ ਦੇ ਸੰਭਾਵੀ ਟੈਰਿਫ Ontario ਅਤੇ ਖਾਸ ਤੌਰ ਦੇ ਉੱਤੇ ਆਟੋ ਸੈਕਟਰ ਨੂੰ ਪ੍ਰਭਾਵਿਤ ਕਰਨਗੇ। ਉਹਨਾਂ ਕਿਹਾ ਕਿ ਜੇਕਰ ਟਰੰਪ ਆਪਣੀ 25% ਟੈਰਿਫ ਦੀ ਧਮਕੀ ਤੇ ਅਸਲ ਅਮਲ ਜਿਹੜਾ ਉਹ ਕਰਦੇ ਨੇ, ਤਾਂ Ontario 5 ਲੱਖ ਤੋਂ ਵੱਧ ਨੌਕਰੀਆਂ ਗਵਾ ਸਕਦਾ ਹੈ। ਵਿਰੋਧੀ ਪਾਰਟੀਆਂ ਨੇ ਕਿਹਾ ਹੈ ਕਿ ਅਗੇਤੀ ਚੋਣ ਜ਼ਰੂਰੀ ਨਹੀਂ ਹੈ, ਕਿਉਂਕਿ ਉਹ ਜਿਹੜੇ ਨੇ ਉਹ ਸਟਿਮੂਲਸ ਯਾਨੀ ਵਾਧੂ ਸਹਾਇਤਾ ਖਰਚਿਆਂ ਦਾ ਸਮਰਥਨ ਕਰਨਗੇ ਅਤੇ ਫੋਰਡ ਦੇ ਕੋਲ ਪਹਿਲਾਂ ਹੀ Ontario ਦੇ ਹਿੱਤਾਂ ਦੀ ਰੱਖਿਆ ਕਰਨ ਦਾ ਲੋਕ ਫਤਵਾ ਹੈ। ਫੈਡਰਲ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਆਰਥਿਕ ਪ੍ਰਵਾਸ ਸਟਰੀਮਾਂ ਦੇ ਵਿੱਚ ਫੈਡਰਲ ਕਟੌਤੀਆਂ ਦੇ ਲਈ ਸੂਬਿਆਂ ਤੇ ਪ੍ਰਦੇਸ਼ਾਂ ਨੂੰ ਦੋਸ਼ੀ ਠਹਿਰਾਇਆ ਹੈ। ਮਿਲਰ ਨੇ ਕਿਹਾ ਹੈ ਕਿ ਸੂਬੇ ਅਤੇ ਪ੍ਰਦੇਸ਼ ਪਨਾਹਗੀਰਾਂ ਨੂੰ ਸਵੀਕਾਰ ਕਰਨ ਦੇ ਆਪਣੇ ਹਿੱਸੇ ਨੂੰ ਵਧਾਉਣ ਦੇ ਵਿੱਚ ਅਸਹਿਯੋਗ ਰਹੇ ਨੇ। ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਉਹਨਾਂ ਵਰਕਰਾਂ ਨੂੰ ਟਾਰਗੇਟ ਕਰਦੇ ਨੇ ਜਿਨ੍ਹਾਂ ਦੇ ਕੋਲ ਕਿਸੇ ਖਾਸ ਸੂਬੇ ਜਾਂ ਪ੍ਰਦੇਸ਼ ਦੀ ਆਰਥਿਕਤਾ ਦੇ ਵਿੱਚ ਯੋਗਦਾਨ ਪਾਉਣ ਦੇ ਹੁਨਰ ਹੁੰਦੇ ਨੇ ਤੇ ਉਹ ਕੈਨੇਡਾ ਦੇ ਵਿੱਚ ਪਰਮਾਨੈਂਟ ਰੈਜ਼ੀਡੈਂਟਸ ਬਣਨਾ ਚਾਹੁੰਦੇ ਨੇ। ਹਰੇਕ ਸੂਬੇ ਅਤੇ ਖੇਤਰ ਦੀਆਂ ਆਪਣੀਆਂ ਸਟਰੀਮਾਂ ਤੇ ਲੋੜਾਂ ਨੇ। ਕਿਊਬਿਕ ਅਤੇ ਨਨਾਵਟ ਨੂੰ ਛੱਡ ਕੇ ਸਾਰੇ ਸੂਬੇ ਅਤੇ ਪ੍ਰਦੇਸ਼ ਅਜਿਹੇ ਪ੍ਰੋਗਰਾਮਾਂ ਦੇ ਵਿੱਚ ਹਿੱਸਾ ਲੈਂਦੇ ਨੇ। ਪਿਛਲੇ ਹਫ਼ਤੇ ਸਾਰਿਆਂ ਨੂੰ ਰਸਮੀ ਨੋਟਿਸ ਮਿਲਿਆ ਕਿ ਇਮੀਗ੍ਰੇਸ਼ਨ ਵਿਭਾਗ 2025 ਦੇ ਲਈ ਉਹਨਾਂ ਦੇ ਅਲਾਟਮੈਂਟ ਨੂੰ 50% ਘਟਾ ਦੇਵੇਗਾ, ਜਿਸ ਦੇ ਨਾਲ ਸਥਾਨਕ ਲੇਬਰ ਸਪਲਾਈ ਅਤੇ ਆਰਥਿਕਤਾ ਬਾਰੇ ਚਿੰਤਾਵਾਂ ਪੈਦਾ ਹੋ ਗਈਆਂ ਨੇ। ਸ਼ੁੱਕਰਵਾਰ ਨੂੰ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਮਿਲਰ ਨੇ ਕਿਹਾ ਕਿ ਇਮੀਗ੍ਰੇਸ਼ਨ ਇੱਕ ਸਾਂਝੀ ਜ਼ਿੰਮੇਵਾਰੀ ਹੈ ਤੇ ਉਹ ਸੋਚਦੇ ਨੇ ਕਿ ਖਾਸ ਤੌਰ ਤੇ ਪ੍ਰੀਮੀਅਰਾਂ, ਜਿਨ੍ਹਾਂ ਦੇ ਕੋਲ ਨਵੇਂ ਆਏ ਲੋਕ ਜੋ ਦੇਸ਼ ਦੇ GDP ਦੇ ਵਿੱਚ ਸਿੱਧੇ ਤੌਰ ਦੇ ਉੱਤੇ ਯੋਗਦਾਨ ਪਾ ਰਹੇ ਨੇ, ਨੂੰ ਸਵੀਕਾਰ ਕਰਨ ਦਾ ਕੁਝ ਅਧਿਕਾਰ ਖੇਤਰ ਹੈ। ਉਹਨਾਂ ਨੇ ਇਮੀਗ੍ਰੇਸ਼ਨ ਬਾਰੇ ਗੱਲ ਕਰਨ ਦੇ ਵਿੱਚ ਜ਼ਿੰਮੇਵਾਰ ਹੋਣ ਦੀ ਲੋੜ ਹੈ। ਮਿਲਰ ਨੇ ਕਿਹਾ ਹੈ ਕਿ ਆਪਣੇ ਸਿਆਸੀ ਕਾਰਨਾਂ ਕਰਕੇ ਕਈ ਪ੍ਰੀਮੀਅਰ ਜਿਹੜੇ ਨੇ, ਉਹ ਆਮ ਤੌਰ ਦੇ ਉੱਤੇ ਇਮੀਗ੍ਰੇਸ਼ਨ ਨੂੰ ਲੈ ਕੇ ਗੈਰ ਜ਼ਿੰਮੇਵਾਰ ਨੇ। ਉਹਨਾਂ ਨੇ ਕੁਝ ਇਮੀਗ੍ਰੇਸ਼ਨ ਮੰਤਰੀਆਂ ਦੀ ਆਲੋਚਨਾ ਕੀਤੀ ਕਿ ਉਹ ਪਨਾਹ ਮੰਗਣ ਵਾਲਿਆਂ ਦੇ ਆਪਣੇ ਹਿੱਸੇ ਨੂੰ ਵਧਾਉਣ ਬਾਰੇ ਚਰਚਾਵਾਂ ਨੂੰ ਗਲਤ ਤਰੀਕੇ ਦੇ ਨਾਲ ਦਰਸਾਉਂਦੇ ਨੇ। ਹਾਲਾਂਕਿ ਉਹਨਾਂ ਨੇ ਇਹ ਨਹੀਂ ਦੱਸਿਆ ਕਿ ਇਹ ਮੰਤਰੀ ਕਿਹੜੇ ਸੂਬਿਆਂ ਜਾਂ ਪ੍ਰਦੇਸ਼ਾਂ ਦੇ ਨੇ। ਮਿਲਰ ਨੇ ਕਿਹਾ ਹੈ ਕਿ ਕੁਝ ਸੂਬਿਆਂ ਨੇ ਕਦਮ ਵਧਾਇਆ ਹੈ ਤੇ ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਉਮੀਦ ਹੈ ਕਿ ਉਹਨਾਂ ਨੂੰ ਉਹਨਾਂ ਦਾ ਹਿੱਸਾ ਮਿਲ ਜਾਵੇਗਾ ਜੇ ਉਹ ਇਸ ਦੀ ਜ਼ਿੰਮੇਵਾਰੀ ਦੇ ਨਾਲ ਵਰਤੋਂ ਕਰਦੇ ਨੇ। ਸਰਕਾਰ ਦੇ ਸੁਤੰਤਰ ਪਾਰਲੀਮੈਂਟਰੀ ਬਜਟ ਅਫਸਰ ਈਵ ਜੈਰੋ ਨੇ ਵੀਰਵਾਰ ਨੂੰ ਇੱਕ ਰਿਪੋਰਟ ਜਾਰੀ ਕੀਤੀ, ਜਿਸ ਦੇ ਵਿੱਚ ਫੈਡਰਲ ਸਰਕਾਰ ਦੁਆਰਾ ਪਿਛਲੇ ਅਕਤੂਬਰ ਦੇ ਵਿੱਚ ਐਲਾਨੀ ਇਮੀਗ੍ਰੇਸ਼ਨ ਘਟਾਉਣ ਦੀ ਸਮੁੱਚੀ ਯੋਜਨਾ ਦੀ ਘੋਖ ਕੀਤੀ ਗਈ। PNP ਕਟੌਤੀਆਂ ਨੂੰ IRCC ਦੁਆਰਾ ਉਸ ਸਮੁੱਚੀ ਯੋਜਨਾ ਦੇ ਇੱਕ ਹਿੱਸੇ ਵਜੋਂ ਪੇਸ਼ ਕੀਤਾ ਗਿਆ ਹੈ। PBO ਨੇ ਪਾਇਆ ਹੈ ਕਿ ਸਰਕਾਰ ਦੁਆਰਾ ਕੀਤੀ ਗਈ ਸਮੁੱਚੀ ਇਮੀਗ੍ਰੇਸ਼ਨ ਕਟੌਤੀ 2027 ਦੇ ਅੰਤ ਤੱਕ ਅਸਲ GDP ਦੇ ਵਿੱਚ 1.7% ਦੀ ਕਮੀ ਕਰੇਗੀ। ਐਲਡਰਗਰੋਵ ਵਿਖੇ US border crossing ਜਲਦੀ ਹੀ ਕੁਝ ਬੰਦ ਹੋ ਸਕਦੀ ਹੈ, ਕਿਉਂਕਿ ਸਾਡੇ ਦੱਖਣੀ ਗੁਆਂਢੀ ਦਾ ਕਹਿਣਾ ਹੈ ਕਿ ਮੌਜੂਦਾ ਸਹੂਲਤਾਂ ਨੂੰ ਕੁਝ ਵੱਡੇ ਤਰੀਕੇ ਨਾਲ ਹੋਰ ਮੁਰੰਮਤ ਕਰਨ ਦੀ ਲੋੜ ਹੈ। ਕੈਨਥ ਜੀ ਵਾਰਡਲੈਂਡ ਪੋਰਟ ਆਫ ਐਂਟਰੀ ਦੇ ਲੋਅਰ ਮੇਨਲੈਂਡ ਨੂੰ ਲਿੰਡਨ ਵਾਸ਼ ਦੇ ਨਾਲ ਜੋੜਦੇ ਨੇ ਔਰ US general services administration ਦਾ ਕਹਿਣਾ ਹੈ ਕਿ ਸਰਹੱਦ ਦੇ ਨਾਲ ਜੁੜੀਆਂ ਸਮੱਸਿਆਵਾਂ ਨੇ ਜਿਨ੍ਹਾਂ ਨੂੰ ਹੱਲ ਕਰਨ ਦੀ ਲੋੜ ਹੈ। ਇਹ ਹੁਣ ਕੌਮਾਂਤਰੀ ਵਪਾਰ ਤੇ ਗੰਭੀਰ ਪ੍ਰਭਾਵ ਦੇ ਨਾਲ ਕਸਟਮ ਤੇ ਬਾਰਡਰ ਪ੍ਰੋਟੈਕਸ਼ਨ ਦੀਆਂ ਸੰਚਾਲਨ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਯੋਗ ਨਹੀਂ ਹੈ। ਇਸ ਦੇ ਵਿੱਚ ਕਿਹਾ ਗਿਆ ਹੈ ਕਿ ਬੰਦਰਗਾਹ ਦੀ ਸੀਮਿਤ ਵਪਾਰਕ ਸਮਰੱਥਾ ਦੇ ਨਤੀਜੇ ਵਜੋਂ ਪੱਛਮੀ ਵਾਸ਼ਿੰਗਟਨ ਭਰ ਦੇ ਵਿੱਚ ਹੋਰ ਵਪਾਰਕ ਬੰਦਰਗਾਹਾਂ ਦੇ ਉੱਤੇ ਅਸੰਤੁਲਿਤ ਮੰਗ ਤੇ ਵੱਧਦੀ ਉਡੀਕ ਦਾ ਸਮਾਂ ਹੈ। ਹਾਲਾਂਕਿ ਪ੍ਰੋਜੈਕਟ ਬਾਰੇ ਵੇਰਵੇ ਸੀਮਿਤ ਨੇ। GSA ਦਾ ਕਹਿਣਾ ਹੈ ਕਿ ਨਿਰਮਾਣ 2026 ਦੇ ਵਿੱਚ ਸ਼ੁਰੂ ਹੋ ਸਕਦਾ ਹੈ। US ਸਰਕਾਰ ਨੇ ਦੱਸਿਆ ਹੈ ਕਿ ਵਿਸਥਾਰ ਪ੍ਰੋਜੈਕਟ ਨਿੱਜੀ ਵਾਹਨਾਂ ਦੇ ਟ੍ਰੈਫਿਕ ਤੇ ਵਪਾਰਕ ਸਕਰੀਨਿੰਗ ਆਪਰੇਸ਼ਨਾਂ ਦਾ ਵਿਸਤਾਰ ਕਰੇਗਾ ਤੇ ਵੱਖਰਾ ਵੀ ਇਹਨਾਂ ਨੂੰ ਕਰੇਗਾ। ਸੰਭਵ ਤੌਰ ਤੇ 24 ਘੰਟੇ ਪੂਰੀ ਸੇਵਾ ਪੋਰਟ ਆਪਰੇਸ਼ਨਾਂ ਦੀ ਆਗਿਆ ਦੇਵੇਗਾ। ਮੁਕੰਮਲ ਹੋਣ ਦੇ ਉੱਤੇ ਲਿੰਡਨ ਵਿਖੇ ਬੰਦਰਗਾਹ ਪੰਜ ਨੀਤੀ ਵਾਹਨ ਲੇਨਾਂ ਦੇ ਉੱਤੇ ਚਾਰ ਵਪਾਰਕ ਪ੍ਰੋਸੈਸਿੰਗ ਲੇਨਾਂ ਦੀ ਵਿਸ਼ੇਸ਼ਤਾ ਕਰੇਗੀ। ਮੁਰੰਮਤ ਦੇ ਵਿੱਚ ਕੀ ਸ਼ਾਮਿਲ ਹੋਵੇਗਾ, ਇਸ ਬਾਰੇ ਸਹੀ ਵੇਰਵਿਆਂ ਦਾ ਐਲਾਨ ਕਰਨਾ ਅਜੇ ਬਾਕੀ ਹੈ, ਪਰ ਇਸ ਸਮੇਂ ਟੇਬਲ ਦੇ ਉੱਤੇ ਚਾਰ ਵਿਕਲਪ ਨੇ। GSA ਦਾ ਕਹਿਣਾ ਹੈ ਕਿ ਉਸਾਰੀ ਨੂੰ ਪੂਰੀ ਹੋਣ ਦੇ ਵਿੱਚ 16 ਤੋਂ 24 ਮਹੀਨਿਆਂ ਦੇ ਵਿਚਕਾਰ ਕਿਤੇ ਵੀ ਜਿਹੜੇ ਲਾਗਤ ਕੀਤੇ ਕਿਤੇ ਵੀ ਇਹ ਲੱਗ ਸਕਦਾ ਹੈ। ਸੰਯੁਕਤ ਰਾਸ਼ਟਰ ਨੇ ਕਿਹਾ ਹੈ ਕਿ ਕੀ ਯੂਨਾਈਟਿਡ ਸਟੇਟਸ 22 ਜਨਵਰੀ 2026 ਨੂੰ ਵਿਸ਼ਵ ਸਿਹਤ ਸੰਗਠਨ ਨੂੰ ਛੱਡ ਦੇਵੇਗਾ? ਯੂਐਸ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਫੈਸਲੇ ਬਾਰੇ ਰਸਮੀ ਤੌਰ ਦੇ ਉੱਤੇ ਸੂਚਿਤ ਕੀਤੇ ਜਾਣ ਤੋਂ ਬਾਅਦ, ਜਿਸ ਨੇ ਏਜੰਸੀ ਦੇ ਉੱਤੇ ਮਹਾਮਾਰੀ ਤੇ ਹੋਰ ਕੌਮਾਂਤਰੀ ਸਿਹਤ ਸੰਕਟਾਂ ਨੂੰ ਗਲਤ ਢੰਗ ਦੇ ਨਾਲ ਚਲਾਉਣ ਦਾ ਦੋਸ਼ ਲਗਾਇਆ ਹੈ, ਟਰੰਪ ਨੇ ਸੋਮਵਾਰ ਨੂੰ ਇਸ ਦਾ ਐਲਾਨ ਕੀਤਾ ਕਿ ਉਸ ਦੇ ਦੂਜੇ 4 ਸਾਲ ਦੇ ਕਾਰਜਕਾਲ ਦੇ ਲਈ ਸਹੁੰ ਚੁੱਕਣ ਤੋਂ ਕੁਝ ਘੰਟਿਆਂ ਬਾਅਦ ਹੀ। WHO ਨੇ ਮੰਗਲਵਾਰ ਨੂੰ ਕਿਹਾ ਕਿ ਉਸ ਨੂੰ ਆਪਣੇ ਟੌਪ ਡੋਨਰ ਦੇ ਦਾਨ ਦੇਣ ਵਾਲੇ ਦੇਸ਼ ਦੇ ਇਸ ਕਦਮ ਦੇ ਉੱਤੇ ਅਫਸੋਸ ਹੈ। ਟਰੰਪ ਨੇ ਜਨੇਵਾ ਆਧਾਰਿਤ ਸੰਸਥਾ ਤੋਂ ਅਮਰੀਕੀ ਵਾਪਸੀ ਦਾ ਇੱਕ ਸਾਲ ਦਾ ਨੋਟਿਸ ਦੇਣਾ ਉਹਨਾਂ ਕਿਹਾ ਚਾਹੀਦਾ ਹੈ ਤੇ ਯੂਐਸ ਕਾਂਗਰਸ ਦੇ 1948 ਦੇ ਸਾਂਝੇ ਮਤੇ ਦੇ ਤਹਿਤ ਵਾਸ਼ਿੰਗਟਨ ਦੇ ਬਕਾਏ ਦਾ ਭੁਗਤਾਨ ਕਰਨਾ ਚਾਹੀਦਾ ਹੈ। ਸੰਯੁਕਤ ਰਾਜ ਅਮਰੀਕਾ ਹੁਣ ਤੱਕ WHO ਦਾ ਸਭ ਤੋਂ ਵੱਡਾ ਵਿੱਤੀ ਸਮਰਥਕ ਹੈ। ਇਸ ਦੇ ਸਮੁੱਚੇ ਫੰਡਿੰਗ ਦਾ ਲਗਭਗ 18% ਯੋਗਦਾਨ ਪਾਉਂਦਾ ਹੈ। WHO ਦਾ ਸਭ ਤੋਂ ਤਾਜ਼ਾ 2 ਸਾਲਾਂ ਬਜਟ 2024-2025 ਦੇ ਲਈ ਡਾਲਰ 6.8 ਬਿਲੀਅਨ ਸੀ। ਇਹ ਤੁਰੰਤ ਸਪਸ਼ਟ ਨਹੀਂ ਹੋ ਸਕਿਆ ਕਿ ਅਮਰੀਕਾ ਦਾ ਕਿੰਨਾ ਬਕਾਇਆ ਹੈ। ਸੰਯੁਕਤ ਰਾਸ਼ਟਰ ਦੇ ਉਪ ਬੁਲਾਰੇ ਨੇ ਕਿਹਾ ਹੈ ਕਿ ਮੈਂ ਪੁਸ਼ਟੀ ਕਰ ਸਕਦਾ ਹਾਂ ਕਿ ਸਾਨੂੰ ਹੁਣ WHO ਦੀ ਵਾਪਸੀ ਬਾਰੇ ਯੂਐਸ ਪੱਤਰ ਪ੍ਰਾਪਤ ਹੋਇਆ ਹੈ। ਇਹ ਮਿਤੀ 22 ਜਨਵਰੀ 2025 ਦੀ ਹੈ। ਇਹ ਕੱਲ੍ਹ ਤੋਂ ਇੱਕ ਸਾਲ ਬਾਅਦ 22 ਜਨਵਰੀ 2026 ਨੂੰ ਲਾਗੂ ਹੋਵੇਗੀ। WHO ਦੇ ਅੰਦਰ ਤੇ ਬਾਹਰ ਕਈ ਮਾਹਰਾਂ ਦੇ ਅਨੁਸਾਰ ਸੰਭਾਵਤ ਤੌਰ ਦੇ ਉੱਤੇ ਸੰਯੁਕਤ ਰਾਜ ਦਾ ਜਾਣਾ ਸੰਗਠਨ ਦੇ ਆਸੇ-ਪਾਸੇ ਪ੍ਰੋਗਰਾਮਾਂ ਨੂੰ ਜੋਖਮ ਦੇ ਵਿੱਚ ਪਾ ਰਿਹਾ ਹੈ, ਖਾਸ ਤੌਰ ਦੇ ਉੱਤੇ ਟੀਬੀ ਨਾਲ ਨਜਿੱਠਣ ਵਾਲਿਆਂ ਨੂੰ, ਜੋ ਦੁਨੀਆ ਦੀ ਸਭ ਤੋਂ ਵੱਡੀ ਛੂਤ ਵਾਲੀ ਡਿਸੀਜ਼ ਕਿਲਰ ਹੈ। ਨਾਲ ਹੀ HIV ਤੇ ਏਡਸ ਤੇ ਹੋਰ ਐਮਰਜੈਂਸੀਆਂ ਵੀ ਨਾਲ ਸ਼ਾਮਿਲ ਨੇ। ਟਰੰਪ ਦੁਆਰਾ ਹਸਤਾਖਰ ਕੀਤੇ ਗਏ ਵਾਪਸ ਆਰਡਰ ਦੇ ਵਿੱਚ ਕਿਹਾ ਗਿਆ ਹੈ ਕਿ ਪ੍ਰਸ਼ਾਸਨ WHO ਮਹਾਮਾਰੀ ਸੰਧੀ ਦੇ ਉੱਤੇ ਗੱਲਬਾਤ ਬੰਦ ਕਰ ਦੇਵੇਗਾ, ਜਦੋਂ ਕਿ ਵਾਪਸੀ ਜਾਰੀ ਹੈ। WHO ਨਾਲ ਕੰਮ ਕਰਨ ਵਾਲੇ ਯੂਐਸ ਸਰਕਾਰ ਦੇ ਕਰਮਚਾਰੀਆਂ ਨੂੰ ਵਾਪਸ ਆਰਡਰ ਦੇ ਵਿੱਚ ਕਿਹਾ ਗਿਆ ਹੈ ਕਿ ਪ੍ਰਸ਼ਾਸਨ WHO ਮਹਾਮਾਰੀ ਸੰਧੀ ਤੇ ਗੱਲਬਾਤ ਬੰਦ ਕਰ ਦੇਵੇਗਾ ਤੇ WHO ਦੇ ਨਾਲ ਕੰਮ ਕਰਨ ਵਾਲੇ ਯੂਐਸ ਸਰਕਾਰ ਦੇ ਕਰਮਚਾਰੀਆਂ ਨੂੰ ਵਾਪਸ ਬੁਲਾਇਆ ਜਾਵੇਗਾ ਤੇ ਦੁਬਾਰਾ ਨਿਯੁਕਤ ਕੀਤਾ ਜਾਏਗਾ ਤੇ ਸਰਕਾਰ ਆਰਡਰ ਦੇ ਅਨੁਸਾਰ WHO ਦੀਆਂ ਜ਼ਰੂਰੀ ਗਤੀਵਿਧੀਆਂ ਨੂੰ ਸੰਭਾਲਣ ਲਈ ਭਾਈਵਾਲਾਂ ਦੀ ਭਾਲ ਵੀ ਕਰੇਗੀ। WHO ਤੋਂ ਟਰੰਪ ਦੀ ਵਾਪਸੀ ਅਚਾਨਕ ਨਹੀਂ ਸੀ। ਉਹਨਾਂ ਰਾਸ਼ਟਰਪਤੀ ਦੇ ਵਜੋਂ ਆਪਣੇ ਪਹਿਲੇ ਕਾਰਜਕਾਲ ਦੌਰਾਨ 2020 ਦੇ ਵਿੱਚ ਜਿਹੜਾ ਉਹ ਇਸ ਤੇ ਕਦਮ ਚੁੱਕੇ ਸਨ ਔਰ ਪਿਛਲੀ ਵਾਰ ਫਿਜ਼ੀਕਲ ਤੌਰ ਤੇ ਉਹਨਾਂ ਨੇ ਇਸ ਤੇ ਕਦਮ ਚੁੱਕੇ ਸੀ ਤੇ ਪਿਛਲੀ ਵਾਰ ਯੂਐਸ ਦੀ ਵਾਪਸੀ ਪੂਰੀ ਹੋਣ ਤੋਂ ਪਹਿਲਾਂ ਜੋ ਬਾਈਡਨ ਨੇ ਰਾਸ਼ਟਰਪਤੀ ਚੋਣ ਜਿੱਤੀ ਤੇ 20 ਜਨਵਰੀ 2021 ਨੂੰ ਆਪਣੇ ਦਫ਼ਤਰ ਦੇ ਵਿੱਚ ਪਹਿਲੇ ਦਿਨ ਇਸ ਨੂੰ ਰੋਕ ਦਿੱਤਾ। ਐਬਸਫੋਰਡ ਦੇ ਵਿੱਚ ਇੱਕ ਡਰਾਈਵਰ ਨੂੰ ਟ੍ਰੈਫਿਕ ਸਟਾਪ ਤੋਂ ਭੱਜਣ ਤੋਂ ਬਾਅਦ ਦੇ ਸ਼ੁੱਕਰਵਾਰ ਸਵੇਰੇ ਮਿਸ਼ਨ ਬ੍ਰਿਜ ਦੇ ਉੱਤੇ ਇੱਕ ਹੋਰ ਕਾਰ ਦੇ ਨਾਲ ਟਕਰਾਉਣ ਤੋਂ ਥੋੜੀ ਦੇਰ ਬਾਅਦ ਗ੍ਰਿਫਤਾਰ ਕੀਤਾ ਗਿਆ ਹੈ। ਐਬਸਫੋਰਡ ਪੁਲਿਸ ਵਿਭਾਗ ਨੇ ਕਿਹਾ ਹੈ ਕਿ 12:30 ਮਿੰਟ ਦੇ ਉੱਤੇ ਕਰੀਬ ਅਧਿਕਾਰੀਆਂ ਨੇ ਟ੍ਰੈਫਿਕ ਰੋਕਣ ਦੀ ਕੋਸ਼ਿਸ਼ ਕੀਤੀ, ਜਦੋਂ ਇੱਕ ਫੋਰਡ ਮਸਟੈਂਗ ਦੇ ਡਰਾਈਵਰ ਨੇ ਇਸ ਦੀ ਪਾਲਣਾ ਨਹੀਂ ਕੀਤੀ। ਸਰਜੈਂਟ ਪਾਲ ਵਾਕਰ ਨੇ ਕਿਹਾ ਹੈ ਕਿ ਥੋੜੀ ਦੇਰ ਬਾਅਦ ਸ਼ੱਕੀ ਵਾਹਨ ਨੇ ਹਾਈਵੇ 11 ਦੇ ਉੱਤਰ ਵੱਲ ਲੇਨਾਂ ਦੇ ਵਿੱਚ ਦੱਖਣ ਵੱਲ ਯਾਤਰਾ ਕੀਤੀ ਤੇ ਉੱਤਰ ਵੱਲ ਜਾਣ ਵਾਲੇ ਨਾਗਰਿਕ ਵਾਹਨ ਦੇ ਨਾਲ ਟੱਕਰ ਮਾਰ ਦਿੱਤੀ। ਪੁਲਿਸ ਦਾ ਕਹਿਣਾ ਹੈ ਕਿ ਸ਼ੱਕੀ ਤੇ ਇਸ ਦੇ ਵਿੱਚ ਸ਼ਾਮਿਲ ਦੂਜੇ ਵਾਹਨ ਦੇ ਡਰਾਈਵਰ ਨੂੰ ਗੈਰ ਜਾਨ ਖਤਰੇ ਵਾਲੀਆਂ ਜਿਹੜੀਆਂ ਨੇ ਉਹ ਸੱਟਾਂ ਦੇ ਨਾਲ ਹਸਪਤਾਲ ਲਿਜਾਇਆ ਗਿਆ ਤੇ ਡਰਾਈਵਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਲੋਅਰ ਮੇਨਲੈਂਡ ਦੀ ਇੰਟੀਗ੍ਰੇਟਿਡ ਕੋਲੀਸ਼ਨ ਮਾਹਿਰ ਅਤੇ ਰੀਕਨਸਟਰਕਸ਼ਨ ਸਰਵਿਸ ਨੂੰ ਜਾਂਚ ਕਾਰਾਂ ਦੀ ਮਦਦ ਦੇ ਲਈ ਸਾਈਟ ਦੇ ਉੱਤੇ ਤਾਇਨਾਤ ਕੀਤਾ ਗਿਆ ਸੀ। CPL ਨੇ ਕਿਹਾ ਹੈ ਕਿ ਗੰਭੀਰ ਹਾਦਸੇ ਨੇ ਹਾਈਵੇ 11 ਦੀਆਂ ਉੱਤਰੀ ਲੇਨਾਂ ਨੂੰ ਬੰਦ ਕਰ ਦਿੱਤਾ ਸੀ, ਜਦੋਂ ਕਿ ਜਾਂਚਕਰਤਾ ਮੌਕੇ ਤੇ ਪਹੁੰਚੇ। ਸਵੇਰੇ 6:23 ਦੇ ਉੱਤੇ ਠੀਕ ਪਹਿਲਾਂ ਇਸ ਤੋਂ ਡਰਾਈਵ BC ਨੇ ਪੁਸ਼ਟੀ ਕੀਤੀ ਕਿ ਪੁਲ ਆਵਾਜਾਈ ਦੇ ਲਈ ਦੁਬਾਰਾ ਖੋਲ੍ਹਿਆ ਗਿਆ ਸੀ। BC ਦੇ ਸੁਤੰਤਰ ਜਾਂਚ ਦਫ਼ਤਰ ਨੇ ਸ਼ੁੱਕਰਵਾਰ ਨੂੰ ਬਾਅਦ ਦੇ ਵਿੱਚ ਪੁਸ਼ਟੀ ਕੀਤੀ ਕਿ ਐਬੀ ਪੀਰੀ ਅਧਿਕਾਰੀਆਂ ਨੇ ਘਟਨਾ ਦੇ ਵਾਪਰਨ ਤੋਂ ਤੁਰੰਤ ਬਾਅਦ ਟੀਮ ਨੂੰ ਸੂਚਿਤ ਕੀਤਾ। ਪੁਲਿਸ ਨੇ ਕਿਹਾ ਕਿ ਸ਼ੁਰੂਆਤੀ ਤਫਤੀਸ਼ੀ ਕਦਮ ਇਸ ਗੱਲ ਦੀ ਪੁਸ਼ਟੀ ਕਰਨਗੇ ਕਿ ਕੀ ਸੱਟਾਂ ਗੰਭੀਰ ਨੁਕਸਾਨ ਦੀ ਸੀਮਾ ਨੂੰ ਪਾਰ ਕਰਦੀਆਂ ਨੇ, ਜਿਵੇਂ ਕਿ ਪੁਲਿਸ ਐਕਟ ਦੁਆਰਾ ਪਰਿਭਾਸ਼ਿਤ ਕੀਤਾ ਗਿਆ ਹੈ ਕਿ ਜੇਕਰ ਪੁਲਿਸ ਦੀ ਕਾਰਵਾਈ ਜਾਂ ਅਣਗਹਿਲੀ ਨੇ ਟੱਕਰ ਦੇ ਵਿੱਚ ਭੂਮਿਕਾ ਨਿਭਾਈ ਹੈ, ਤਾਂ ਪੁਲਿਸ ਫਿਲਹਾਲ ਕੋਈ ਵੀ ਜਾਣਕਾਰੀ ਹੋਣ ਤੇ ਉਹਨਾਂ ਦੇ ਨਾਲ ਸੰਪਰਕ ਕਰਨ ਲਈ ਕਹਿ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਸਰੀ ਦੇ ਵਿੱਚ ਇੱਕ ਡਰਾਈਵਰ ਨੂੰ ਵੀਰਵਾਰ ਸ਼ਾਮ ਨੂੰ ਇੱਕ ਭਿਆਨਕ ਤਜਰਬਾ ਹੋਇਆ, ਕਿਉਂਕਿ ਉਸ ਨੂੰ ਦੋ ਵਿਅਕਤੀਆਂ ਦੁਆਰਾ ਕਥਿਤ ਤੌਰ ਤੇ ਬੰਦੂਕ ਦੀ ਨੋਕ ਤੇ ਕਾਰਜੈਕ ਕੀਤਾ ਗਿਆ। ਕਥਿਤ ਘਟਨਾ ਸ਼ਾਮ 5 ਵਜੇ ਦੇ ਕਰੀਬ ਵਾਪਰੀ। 88 ਐਵੇਨਿਊ ਤੇ ਫਰੇਜ਼ਰ ਹਾਈਵੇ ਦੇ ਵਿਚਕਾਰ 160 ਸਟਰੀਟ ਦੇ ਨਾਲ-ਨਾਲ ਸ਼ਹਿਰ ਦੇ ਫਲੀਟਵੁੱਡ ਇਲਾਕੇ ਦੇ ਵਿੱਚ ਇਹ ਘਟਨਾ ਵਾਪਰੀ। ਇੱਕ ਬਿਆਨ ਦੇ ਵਿੱਚ ਸਰੀ ਪੁਲਿਸ ਸਰਵਿਸ ਨੇ ਕਿਹਾ ਹੈ ਕਿ ਪੀੜਤ ਵਿਅਕਤੀ ਨੂੰ ਦੋ ਪੁਰਸ਼ ਜਿਹੜੇ ਸ਼ੱਕੀ ਵਿਅਕਤੀਆਂ ਦੇ ਦੁਆਰਾ ਸੰਪਰਕ ਕੀਤਾ ਗਿਆ ਸੀ, ਜਿਨ੍ਹਾਂ ਨੇ ਬੰਦੂਕ ਦੀ ਨੋਕ ਦੇ ਉੱਤੇ ਉਸ ਦੇ ਵਾਹਨ ਦੀਆਂ ਚਾਬੀਆਂ ਦੀ ਮੰਗ ਕੀਤੀ। ਪੀੜਤ ਜ਼ਖਮੀ ਤਾਂ ਨਹੀਂ ਹੋਇਆ, ਪਰ ਉਸ ਦਾ ਜਿਹੜਾ ਬਲੂ ਕਲਰ ਦਾ 2009 ਦਾ ਸੁਬਰਾਊ ਇੰਪ੍ਰੈਜ਼ਾ ਉਹ ਚੋਰੀ ਜ਼ਰੂਰ ਹੋ ਗਿਆ ਸੀ। ਪੀੜਤਾਂ ਦੇ ਦੁਆਰਾ ਸੋਸ਼ਲ ਮੀਡੀਆ ਦੇ ਉੱਤੇ ਪੋਸਟਾਂ ਨੇ ਦੋਸ਼ ਲਗਾਇਆ ਹੈ ਕਿ ਸ਼ੱਕੀ ਵਿਅਕਤੀਆਂ ਦੁਆਰਾ ਉਸਦੇ ਹੱਥੀਂ ਜਿਹੜੇ ਆ ਉਹ ਨੀਲੇ WRX ਦੇ ਵਿੱਚ ਬੰਦ ਹੋਣ ਤੋਂ ਪਹਿਲਾਂ ਉਸ ਨੂੰ ਚਾਂਦੀ ਦੇ ਬੰਦੂਕ ਦੇ ਨਾਲ ਉਸ ਦਾ ਸਾਹਮਣਾ ਕਰਨਾ ਪਿਆ, ਜੋ ਮਤਲਬ ਸਿਲਵਰ ਕਲਰ ਦੀ ਸੀ। ਔਰ ਸ਼ੁੱਕਰਵਾਰ ਸਵੇਰੇ ਫਰੇਜ਼ਰ ਹਾਈਵੇ ਤੇ ਲੈਂਗਲੇ ਬਾਈਪਾਸ ਤੇ ਲੈਂਗਲੇ ਦੇ ਵਿੱਚ ਦੋ ਕਾਰਾਂ ਦੀ ਟੱਕਰ ਦੀ ਸੂਚਨਾ ਵੀ ਪੁਲਿਸ ਨੂੰ ਦਿੱਤੀ ਗਈ। ਪੁਲਿਸ ਨੇ ਪੁਸ਼ਟੀ ਕੀਤੀ ਹੈ ਕਿ ਇਸ ਦੇ ਵਿੱਚ ਸ਼ਾਮਿਲ ਵਾਹਨਾਂ ਦੇ ਵਿੱਚੋਂ ਇੱਕ ਚੋਰੀ ਦੇ ਕੀਤੇ ਸੁਬਾਰੋ ਸੀ ਔਰ ਮੈਕਡੋਨਲਡ ਨੇ ਦੱਸਿਆ ਹੈ ਕਿ ਚੋਰੀ ਹੋਏ ਵਾਹਨ ਦਾ ਇਕੱਲਾ ਪੁਰਸ਼ ਸਵਾਰ ਕ੍ਰੈਸ਼ ਹੋਣ ਤੋਂ ਤੁਰੰਤ ਬਾਅਦ ਪੈਦਲ ਖੇਤਰ ਤੋਂ ਭੱਜ ਗਿਆ। ਖੁਸ਼ਕਿਸਮਤੀ ਨਾਲ ਟੋਇਟਾ ਦਾ ਡਰਾਈਵਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਨਹੀਂ ਹੋਇਆ ਸੀ। RCMP SPOSU general investigation unit ਤੇ ਲੈਂਗਲੇ RCMP ਦੀ ਮਦਦ ਦੇ ਨਾਲ ਪੁਲਿਸ ਦਾ ਕਹਿਣਾ ਹੈ ਕਿ ਹਥਿਆਰਬੰਦ ਲੁੱਟ ਤੇ ਹਾਦਸੇ ਦੀ ਜਾਂਚ ਜਾਰੀ ਹੈ। ਕਥਿਤ ਕਾਰਜੈਕਿੰਗ ਅਤੇ ਕ੍ਰੈਸ਼ ਬਾਰੇ ਜਾਣਕਾਰੀ ਵਾਲੇ ਕਿਸੇ ਵੀ ਵਿਅਕਤੀ ਨੂੰ ਸਰੀ ਪੁਲਿਸ ਸਰਵਿਸ ਦੇ ਨਾਲ 604 599 0502 ਤੇ ਸੰਪਰਕ ਕਰਨ ਦੇ ਲਈ ਕਿਹਾ ਜਾ ਰਿਹਾ ਹੈ। ਕੈਨੇਡਾ ਪੋਸਟ ਨੂੰ ਫੈਡਰਲ ਸਰਕਾਰ ਤੋਂ 1 ਬਿਲੀਅਨ ਡਾਲਰ ਦੀ ਫੰਡਿੰਗ ਮਿਲੇਗੀ, ਕਿਉਂਕਿ ਇਹ ਮਹੱਤਵਪੂਰਨ ਵਿੱਤੀ ਚੁਣੌਤੀਆਂ ਦੇ ਨਾਲ ਨਜਿੱਠਦਾ ਹੈ। ਕੈਨੇਡਾ ਪੋਸਟ ਦਾ ਕਹਿਣਾ ਹੈ ਕਿ ਇਸ ਦੇ ਸੰਚਾਲਨ ਮਾਡਲ ਨੂੰ ਆਧੁਨਿਕ ਬਣਾਉਣ ਦੇ ਛੋਟੇ ਕਾਰੋਬਾਰਾਂ, ਚੈਰਿਟੀ ਤੇ ਪੇਂਡੂ ਤੇ ਦੂਰ ਦੁਰਾਡੇ ਦੇ ਭਾਈਚਾਰਿਆਂ ਦੇ ਵਿੱਚ ਰਹਿਣ ਵਾਲੇ ਲੋਕਾਂ ਦੇ ਲਈ ਰਾਸ਼ਟਰੀ ਡਾਕ ਸੇਵਾ ਨੂੰ ਸੁਰੱਖਿਅਤ ਰੱਖਣ ਦੇ ਲਈ ਮਹੱਤਵਪੂਰਨ ਤਬਦੀਲੀ ਦੀ ਤੁਰੰਤ ਲੋੜ ਹੈ।
ਉਹਨਾਂ ਦਾ ਕਹਿਣਾ ਹੈ ਕਿ ਇਸ ਛੋਟੀ ਮਿਆਦ ਦੇ ਵਿੱਤ ਉਪਾਅ ਤੋਂ ਬਿਨਾਂ ਕੰਪਨੀ 2025 ਦੀ ਦੂਜੀ ਤਿਮਾਹੀ ਤੱਕ ਆਪਣੇ ਨਕਦ ਭੰਡਾਰ ਨੂੰ ਪੂਰੀ ਤਰ੍ਹਾਂ ਖਤਮ ਕਰ ਦੇਵੇਗੀ। ਇਹ ਪਹੁੰਚ ਕੈਨੇਡਾ ਪੋਸਟ ਦੇ ਕਾਰਜਾਂ ਦੀ ਨਿਰੰਤਰਤਾ ਨੂੰ ਕਾਇਮ ਰੱਖੇਗੀ, ਪਰ ਕਾਰਪੋਰੇਸ਼ਨ ਦੇ ਢਾਂਚਾਗਤ ਮੁੱਦਿਆਂ ਨੂੰ ਹੱਲ ਨਹੀਂ ਕਰੇਗੀ। ਕੈਨੇਡਾ ਪੋਸਟ ਨੇ ਕਿਹਾ ਹੈ, ਹਾਲਾਂਕਿ ਇਹ ਇੱਕ ਅਸਥਾਈ ਵਿੱਤੀ ਪੁਲ ਪ੍ਰਦਾਨ ਕਰੇਗਾ, ਜਦੋਂ ਕਿ ਕੈਨੇਡਾ ਪੋਸਟ ਤੇ ਸਰਕਾਰ ਇੱਕ ਅਜਿਹੀ ਸੇਵਾ ਦੀ ਲੰਮੇ ਸਮੇਂ ਦੀ ਵਿਵਹਾਰਕਰਤਾ ਨੂੰ ਸੁਰੱਖਿਅਤ ਕਰਨ ਦੀ ਯੋਜਨਾ ਤੇ ਮਿਲ ਕੇ ਕੰਮ ਕਰਦੇ ਨੇ, ਜਿਸ ਨੂੰ ਲੱਖਾਂ ਕੈਨੇਡੀਅਨ ਜ਼ਰੂਰੀ ਸਮਝਦੇ ਨੇ। ਕੈਨੇਡਾ ਪੋਸਟ ਦਾ ਕਹਿਣਾ ਹੈ ਕਿ ਲੈਟਰ ਮੇਲ ਦੇ ਵਿੱਚ ਗਿਰਾਵਟ ਤੇ ਪਾਰਸਲ ਡਿਲੀਵਰੀ ਮਾਰਕੀਟ ਦੇ ਵਿੱਚ ਵਧੇ ਹੋਏ ਮੁਕਾਬਲੇ ਦਾ ਹਵਾਲਾ ਦਿੰਦੇ ਹੋਏ 2018 ਤੋਂ ਲੈ ਕੇ ਹੁਣ ਤੱਕ ਇਸ ਨੂੰ $3.3 ਬਿਲੀਅਨ ਦਾ ਨੁਕਸਾਨ ਹੋਇਆ ਹੈ। ਪਿਛਲੇ ਦਸੰਬਰ ਦੇ ਵਿੱਚ 55,000 ਡਾਕ ਕਰਮਚਾਰੀਆਂ ਦੀ ਇੱਕ ਮਹੀਨਾ ਲੰਬੀ ਹੜਤਾਲ ਨੇ 157 ਸਾਲ ਪੁਰਾਣੀ ਸੰਸਥਾ ਨੂੰ ਦਰਪੇਸ਼ ਮੁੱਦਿਆਂ ਨੂੰ ਉਜਾਗਰ ਕੀਤਾ ਤੇ ਕੈਨੇਡਾ ਇੰਡਸਟਰੀਅਲ ਰਿਲੇਸ਼ਨ ਬੋਰਡ ਦੇ ਵੱਲੋਂ ਕਾਮਿਆਂ ਨੂੰ ਕੰਮ ਤੇ ਵਾਪਸ ਜਾਣ ਦੇ ਆਦੇਸ਼ ਦਿੱਤੇ ਜਾਣ ਤੋਂ ਬਾਅਦ ਇੱਕ ਇਕਰਾਰਨਾਮੇ ਦੇ ਹੱਲ ਤੋਂ ਬਿਨਾਂ ਇਹ ਖਤਮ ਹੋ ਗਿਆ। ਫੈਡਰਲ ਸਰਕਾਰ ਨੇ 157 ਸਾਲ ਪੁਰਾਣੀ ਸੰਸਥਾ ਦੇ ਢਾਂਚੇ ਤੇ ਕਾਰੋਬਾਰੀ ਮਾਡਲ ਦਾ ਮੁਲਾਂਕਣ ਕਰਨ ਦੇ ਲਈ ਇੱਕ ਉਦਯੋਗਿਕ ਜਾਂਚ ਕਮਿਸ਼ਨ ਨਿਯੁਕਤ ਕੀਤਾ ਹੈ। ਇਹ ਸਿਫਾਰਸ਼ਾਂ 15 ਮਈ ਤੱਕ ਹੋਣੀਆਂ ਨੇ ਤੇ ਪੈਸਾ ਗੁਆਉਣ ਵਾਲੇ ਕਰਾਊਨ ਕਾਰਪੋਰੇਸ਼ਨ ਨੇ ਮਾਲੀਏ ਨੂੰ ਵਧਾਉਣ ਤੇ ਹੋਰ ਕੈਰੀਅਰਾਂ ਦੇ ਨਾਲ ਮੁਕਾਬਲਾ ਕਰਨ ਦੇ ਤਰੀਕੇ ਵਜੋਂ ਹਫ਼ਤੇ ਦੇ ਅੰਤ ਦੇ ਵਿੱਚ ਡਿਲੀਵਰੀ ਦੇ ਵਿਸਥਾਰ ਨੂੰ ਹੋਰ ਅੱਗੇ ਵਧਾਇਆ ਹੈ ਅਤੇ ਇਹ ਦਲੀਲ ਦਿੱਤੀ ਹੈ ਕਿ ਪਾਰਟ ਟਾਈਮ ਤੇ ਫੁੱਲ ਟਾਈਮ ਸ਼ਿਫਟਾਂ ਤੇ ਮਿਸ਼ਰਣ ਲਾਗਤਾਂ ਨੂੰ ਘੱਟ ਰੱਖਦੇ ਹੋਏ ਫਲੈਕਸੀਬਿਲਟੀ ਪੈਦਾ ਕਰੇਗਾ। ਹਾਲਾਂਕਿ ਯੂਨੀਅਨ ਨੇ ਇਸ ਨੂੰ ਫੁੱਲ ਟਾਈਮ ਕੰਮ ਤੇ ਹਮਲਾ ਵੀ ਦੱਸਿਆ ਹੈ। ਕਿਊਬਿਕ ਸਰਕਾਰ ਦੇ ਵੱਲੋਂ 2019 ਦੇ ਵਿੱਚ ਲਿਆਂਦਾ ਗਿਆ ਬਿੱਲ 21, ਜੋ ਕਿ ਸੈਕੂਲਰ ਕਾਨੂੰਨ ਦੇ ਵਜੋਂ ਜਾਣਿਆ ਜਾਂਦਾ ਹੈ, ਇਹ ਅਦਾਲਤੀ ਚੁਣੌਤੀਆਂ ਦੇ ਵਿੱਚ ਉਲਝਿਆ ਹੋਇਆ ਹੈ, ਕਿਉਂਕਿ ਇਸ ਕਾਨੂੰਨ ਦਾ ਵਿਰੋਧ ਕਰਨ ਵਾਲਿਆਂ ਦੇ ਧਿਰਾਂ ਦੇ ਵੱਲੋਂ ਕਿਊਬਿਕ ਸੁਪਰੀਮ ਕੋਰਟ ਤੱਕ ਇਸ ਨੂੰ ਚੁਣੌਤੀ ਦਿੱਤੀ ਗਈ, ਪਰ ਕਾਮਯਾਬੀ ਨਹੀਂ ਮਿਲੀ। ਹੁਣ ਇਸ ਮਾਮਲੇ ਦੇ ਵਿੱਚ ਕੈਨੇਡਾ ਦੀ ਸੁਪਰੀਮ ਕੋਰਟ ਪਾਸੋਂ ਖਬਰ ਹੈ ਕਿ ਕੈਨੇਡਾ ਦੀ ਸਰਵਉੱਚ ਅਦਾਲਤ ਇਸ ਕਾਨੂੰਨ ਮਾਮਲੇ ਦੇ ਵਿੱਚ ਸੁਣਵਾਈ ਲਈ ਸਹਿਮਤ ਹੋ ਗਈ ਹੈ, ਜਿਸ ਦੇ ਬਾਅਦ ਇਸ ਕਾਨੂੰਨ ਦੇ ਭਵਿੱਖ ਬਾਰੇ ਫੈਸਲਾ ਆਉਣ ਵਾਲੇ ਸਮੇਂ ਦੇ ਵਿੱਚ ਹੋਵੇਗਾ। ਇਸ ਕਾਨੂੰਨ ਦੇ ਮੁਤਾਬਕ ਸਿਵਲ ਸਰਵੈਂਟਸ, ਅਧਿਆਪਕ, ਪੁਲਿਸ ਅਫਸਰ, ਗਵਰਨਮੈਂਟ ਵਕੀਲ ਕੰਮਕਾਜ ਵਾਲੀਆਂ ਥਾਵਾਂ ਤੇ ਕੋਈ ਵੀ ਧਾਰਮਿਕ ਚਿੰਨ੍ਹ ਨਹੀਂ ਪਾ ਸਕਦੇ। ਕਿਊਬਿਕ ਸਰਕਾਰ ਇਸ ਨੂੰ ਸੈਕੂਲਰ ਬਿੱਲ ਦੱਸ ਰਹੀ ਹੈ, ਪਰ ਇਸ ਦਾ ਵਿਰੋਧ ਕਰਨ ਵਾਲੀਆਂ ਧਿਰਾਂ ਕੈਨੇਡਾ ਦੇ ਵਿੱਚ ਧਾਰਮਿਕ ਆਜ਼ਾਦੀ ਦੇ ਉੱਤੇ ਇਸ ਨੂੰ ਹਮਲਾ ਕਰਾਰ ਦੇ ਰਹੀਆਂ ਨੇ, ਕਿਉਂਕਿ ਇਸ ਬਿੱਲ ਦੇ ਕਾਰਨ ਅੰਮ੍ਰਿਤ ਕੌਰ ਨੂੰ ਸੂਬਾ ਛੱਡਣਾ ਪਿਆ ਸੀ, ਕਿਉਂਕਿ ਉਹ ਅੰਮ੍ਰਿਤਧਾਰੀ ਸਨ ਤੇ ਉਹਨਾਂ ਦੇ ਵੱਲੋਂ ਲਗਾਤਾਰ ਇਸ ਬਿੱਲ ਦੇ ਵਿਰੁੱਧ ਆਵਾਜ਼ ਚੁੱਕੀ ਜਾ ਰਹੀ ਹੈ। ਸੁਪਰੀਮ ਕੋਰਟ ਆਫ ਕੈਨੇਡਾ ਦੇ ਵੱਲੋਂ ਇਸ ਕਾਨੂੰਨ ਦੇ ਮਾਮਲੇ ਦੇ ਉੱਤੇ ਸੁਣਵਾਈ ਲਈ ਸਹਿਮਤੀ ਦੇਣ ਦਾ ਸਵਾਗਤ ਵਰਲਡ ਸਿੱਖ ਆਰਗੇਨਾਈਜੇਸ਼ਨ ਦੇ ਵੱਲੋਂ ਵੀ ਕੀਤਾ ਗਿਆ। ਆਰਗੇਨਾਈਜੇਸ਼ਨ ਨੇ ਕਿਹਾ ਹੈ ਕਿ ਕੈਨੇਡਾ ਹਰ ਵਿਅਕਤੀ ਨੂੰ ਆਪਣੇ ਕੰਮ ਅਤੇ ਧਰਮ ਦੀ ਚੋਣ ਕਰਨ ਦਾ ਅਧਿਕਾਰ ਹੈ ਤੇ ਕਿਸੇ ਵੀ ਕੈਨੇਡੀਅਨ ਨੂੰ ਇਸ ਢੰਗ ਦੇ ਨਾਲ ਮਜ਼ਬੂਤ ਕਰਨਾ ਗਲਤ ਹੈ ਅਤੇ ਕੈਨੇਡਾ ਦੇ ਵਿੱਚ ਆਪਣੇ ਅਧਿਕਾਰਾਂ ਦੀ ਰੱਖਿਆ ਦੇ ਲਈ ਆਵਾਜ਼ ਅਤੇ ਕਾਨੂੰਨ ਪਹੁੰਚ ਬਹੁਤ ਜ਼ਰੂਰੀ ਹੈ। ਉਹਨਾਂ ਕਿਹਾ ਕਿ ਅਸੀਂ ਸੁਪਰੀਮ ਕੋਰਟ ਆਫ ਕੈਨੇਡਾ ਦੇ ਫੈਸਲੇ ਦਾ ਸਵਾਗਤ ਕਰਦੇ ਹਾਂ, ਜੋ ਇਸ ਮਾਮਲੇ ਦੇ ਵਿੱਚ ਸੁਣਵਾਈ ਦੇ ਲਈ ਸਹਿਮਤ ਹੋਇਆ ਹੈ। WHO ਨੇ ਕਿਹਾ ਹੈ ਕਿ ਅਸੀਂ ਬਿੱਲ 21 ਤੋਂ ਪ੍ਰਭਾਵਿਤ ਸਾਰੇ ਲੋਕਾਂ ਦੇ ਨਾਲ ਇਕਜੁੱਟਤਾ ਦੇ ਵਿੱਚ ਖੜ੍ਹੇ ਹਾਂ ਤੇ ਉਹਨਾਂ ਵੱਲੋਂ ਵਕਾਲਤ ਕਰਨਾ ਜਾਰੀ ਰੱਖਾਂਗੇ। ਸਿਆਸੀ ਤੌਰ ਦੇ ਉੱਤੇ ਇਹ ਮਾਮਲਾ ਵੀ ਕਾਫੀ ਚਰਚਾ ਦੇ ਵਿੱਚ ਰਿਹਾ ਹੈ। ਬਰੈਂਪਟਨ ਸਿਟੀ ਕੌਂਸਲ ਦੇ ਵੱਲੋਂ ਵੀ ਕਾਨੂੰਨੀ ਚਾਰਾਜੋਈ ਦੇ ਲਈ ਫੰਡਾਂ ਦਾ ਐਲਾਨ ਕੀਤਾ ਗਿਆ ਸੀ। ਬੇਸ਼ੱਕ ਇਸ ਮਾਮਲੇ ਵਿੱਚ ਸਿਆਸੀ ਦਖਲ ਵੀ ਮੰਗਿਆ ਗਿਆ ਹੈ, ਪਰ ਹੁਣ ਇਸ ਕਾਨੂੰਨ ਦੇ ਭਵਿੱਖ ਸੰਬੰਧੀ ਕੈਨੇਡਾ ਦੀ ਸੁਪਰੀਮ ਕੋਰਟ ਦੇ ਵੱਲੋਂ ਇਸ ਤੇ ਫੈਸਲਾ ਕੀਤਾ ਜਾਏਗਾ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਦੋ ਖਬਰਾਂ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਇੱਕ ਖਬਰ ਤਾਂ ਇਹ ਆ ਰਹੀ ਹੈ ਜੀ ਕਿ ਤਿੰਨ ਵਿਅਕਤੀ ਜਿਹੜੇ ਨੇ ਉਹਨਾਂ ਨੂੰ RCMP ਵੱਲੋਂ ਚਾਰਜ ਕੀਤਾ ਗਿਆ ਆ ਫਸਟ ਡਿਗਰੀ ਮਰਡਰ ਦੇ ਚਾਰਜ ਦੇ ਨਾਲ। ਇਹ ਘਟਨਾ ਅਪ੍ਰੈਲ 2024 ਦੇ ਵਿੱਚ ਵਾਪਰੀ ਸੀਗੀ। ਕਕਿਨੋ ਮੇਟੀ ਸੈਟਲਮੈਂਟ ਹੈ ਜੀ, ਉੱਥੇ ਇੱਕ ਫਾਇਰ ਪਿਟ ਦੇ ਵਿੱਚੋਂ ਕਿਸੇ ਮ੍ਰਿਤਕ ਦੇਹ ਜਿਹੜੀ ਸੀਗੀ RCMP ਨੂੰ ਮਿਲੀ ਆ ਔਰ ਬਾਅਦ ਚ ਪਤਾ ਲੱਗਾ ਕਿ ਉਹ ਜੈਰਮੀ ਕੋਲਿੰਸ ਨਾਂ ਦਾ ਵਿਅਕਤੀ ਸੀ, 34 ਵਰ੍ਹਿਆਂ ਦੀ ਉਹਦੀ ਉਮਰ ਸੀਗੀ ਤੇ ਉਹ ਕਕਿਨੋ ਦਾ ਹੀ ਰਹਿਣ ਵਾਲਾ ਸੀਗਾ। ਤੇ ਮਾਉਂਟੀਜ਼ ਵੱਲੋਂ ਦੋ ਵਿਅਕਤੀਆਂ ਨੂੰ, ਵਿਲੀਅਮ ਕਰਟਸ ਵਾਈਟ ਜਿਹਦੀ ਉਮਰ 33 ਸਾਲ ਹੈ ਤੇ ਵਬਾਕਸਕਾ ਦਾ ਰਹਿਣ ਵਾਲਾ, ਤੇ ਐਂਬਰ ਹੋਪ 26 ਸਾਲਾਂ ਦੀ, ਉਹ ਕਕਿਨੋ ਮੇਟੀ ਸੈਟਲਮੈਂਟ ਤੋਂ ਆ। ਉਹਨੂੰ ਜਨਵਰੀ 17 ਨੂੰ ਗ੍ਰਿਫਤਾਰ ਕੀਤਾ ਗਿਆ ਔਰ ਦੋਨਾਂ ਨੂੰ ਫਸਟ ਡਿਗਰੀ ਮਰਡਰ ਨਾਲ ਚਾਰਜ ਕੀਤਾ ਤੇ ਨਾਲ ਦੀ ਨਾਲ ਇੰਡਿਗਨਿਟੀ ਟੂ ਹਿਊਮਨ ਰਿਮੇਨਸ। ਤੇ ਜਨਵਰੀ 22 ਵਾਲੇ ਦਿਨ ਉਹਨਾਂ ਨੇ ਜੀ ਇੱਕ ਹੋਰ ਵਿਅਕਤੀ ਰੈਂਡਲ ਲੂਈ ਗੜਵਾ, ਜਿਹਦੀ ਉਮਰ 31 ਸਾਲਾਂ ਦੀ ਆ, ਉਹਨੂੰ ਕੇਹਵਿਨ ਕ੍ਰੀਕ ਨੇਸ਼ਨ ਤੋਂ ਗ੍ਰਿਫਤਾਰ ਕੀਤਾ ਆ ਔਰ ਉਹਨੂੰ ਉਹਨਾਂ ਨੇ ਫਸਟ ਡਿਗਰੀ ਮਰਡਰ ਚਾਰਜ ਦੇ ਨਾਲ ਹੀ ਉਹਨੂੰ ਵੀ ਚਾਰਜ ਕੀਤਾ। ਤੇ ਦੋਨੋਂ ਹੀ ਜਿਹੜੇ ਜੀ ਇਹ ਵਿਅਕਤੀ ਹੈਗੇ ਨੇ ਉਹ ਲਾਕਲਾ ਬਿਸ਼ ਵਿੱਚ ਫਰਵਰੀ 3 ਨੂੰ ਤੇ ਗੜਵਾ ਜਿਹੜਾ ਉਹ ਫਰਵਰੀ 6 ਨੂੰ ਹਾਈ ਕੋਰਟ ਦੇ ਵਿੱਚ ਉੱਥੇ ਅਪੀਅਰ ਹੋਵੇਗਾ। ਦੂਸਰੀ ਖਬਰ ਇੱਕ ਇਹ ਹੈ ਕਿ ਡੋਮਿਨੀਕਨ ਰਿਪਬਲਿਕ ਦੇ ਵਿੱਚ ਅਕਸਰ ਲੋਕ ਜਾਂਦੇ ਨੇ ਸੈਰ ਸਪਾਟਾ ਕਰਨ ਲਈ ਔਰ ਉੱਥੇ ਇੱਕ ਨੌਜਵਾਨ ਗਿਆ ਸੀ ਡਲਰਮਾ ਰੋਵਨ, ਜਿਹਦੇ ਇੱਕ ਬਾਰ ਦੇ ਵਿੱਚ ਜਿੱਥੇ ਉਹਦੀ ਮਾਰ ਕੁਟਾਈ ਕੀਤੀ ਗਈ ਔਰ ਬਹੁਤ ਬੁਰੀ ਤਰ੍ਹਾਂ ਮਾਰਿਆ ਗਿਆ। ਉਹਦੀ ਜਿਹੜੀ ਸਕਲ ਸੀਗੀ ਉਹ ਮੋਹਰਿਓਂ ਕਰੈਕ ਕਰਕੇ ਜੀ ਪਿੱਛੇ ਤੱਕ ਉਹ ਕਰੈਕ ਜਿਹੜਾ ਗਿਆ ਔਰ ਉਹ ਉੱਥੇ ਹਸਪੀਟਲ ਵਿੱਚ ਹੀ ਤੇ ਉਹਦੀ ਮਾਤਾ ਸਿੰਡੀ ਰੋਵਨ ਉੱਥੇ ਗਈ ਆ ਤੇ ਉਹਨੇ ਜਦੋਂ ਜਾ ਕੇ ਦੇਖਿਆ ਕਿ ਹੁਣ ਉਹਨੇ ਅੱਖਾਂ ਖੋਲ੍ਹੀਆਂ ਤੇ ਉਹਦਾ ਜਿਹੜਾ ਉਹ ਆਪਣੇ ਆਪ ਨੂੰ ਕੰਟਰੋਲ ਨਾ ਕਰ ਸਕੀ, ਪਰ ਨਾਲ ਉਹਨੇ ਦੱਸਿਆ ਵੀ ਹੁਣ ਉਹ ਵਾਪਸ ਉਹਨੂੰ ਲੈ ਕੇ ਐਡਮਿੰਟਨ ਆ ਰਹੀ ਆ, ਪਰ ਕੁਝ ਦਿਨ ਲੱਗਣਗੇ। ਕਾਰਨ ਹੈ ਕਿ ਐਡਮਿੰਟਨ ਦੇ ਵਿੱਚ ਜਿਹੜਾ ਜੀ ਹਸਪੀਟਲ ਦੇ ਵਿੱਚ ਕੋਈ ਬੈੱਡ ਨਹੀਂ ਮਿਲ ਰਿਹਾ, ਇਸ ਕਰਕੇ ਉਹਦਾ ਜਿੰਨੀ ਦੇਰ ਤੱਕ ਇੰਤਜ਼ਾਰ ਹੁੰਦਾ ਤੇ ਉਦੋਂ ਤੱਕ ਉਹ ਉੱਥੋਂ ਆ ਨਹੀਂ ਸਕਦਾ। ਔਰ ਦੂਸਰੇ ਪਾਸੇ ਉਹਨੇ ਦੱਸਿਆ ਕਿ ਜਿਹੜੇ ਹਸਪੀਟਲ ਦੇ ਬਿੱਲ ਆ ਉਹ ਵੱਧਦੇ ਤੁਰੇ ਜਾ ਰਹੇ ਨੇ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।